ipl ਮੈਚ ਦੀ ਵੀ ਇਨਫੋਰਮੇਸ਼ਨ ਦਰਸ਼ਕਾਂ ਦੇ ਨਾਲ ਮੈਂ ਸਾਂਝੀ ਕਰਦੇ ਹਾਂ ਕਿ ਪਠਾਨਕੋਟ ਦੇ ਉੱਤੇ ਜਿਵੇਂ ਹੀ ਪਾਕਿਸਤਾਨ ਦੇ ਵੱਲੋਂ ਹਮਲਾ ਕੀਤਾ ਗਿਆ, ਨਿਊਟਰਲਾਈਜ਼ ਹੋਇਆ, ਨਾਲ ਦੀ ਨਾਲ ਇਨਫੋਰਮੇਸ਼ਨ ਜਿਹੜੀ ਆਰਮੀ ਦੇ ਵੱਲੋਂ ਹਿਮਾਚਲ ਦੇ ਵਿੱਚ ਮੈਚ ਚੱਲ ਰਿਹਾ ਸੀਗਾ ਧਰਮਸ਼ਾਲਾ ਦੇ ਵਿੱਚ ਔਰ ਇਹਦਾ ਆਭਾਸ ਸੀਗਾ, ਉੱਥੇ ਸ਼ੇਅਰ ਕੀਤੀ ਗਈ। ਤੁਰੰਤ ਜਿਹੜਾ ਜਿਵੇਂ ਹੀ ਇੱਕ ਪਾਸੋਂ ਅਟੈਕ ਹੁੰਦਾ ਔਰ ਦੂਜੇ ਪਾਸੋਂ ਇਨਫੋਰਮੇਸ਼ਨ ਸਾਂਝੀ ਕਰਕੇ ਮੈਚ ਦੇ ਵਿੱਚ ਹੀ ਮੈਚ ਨੂੰ ਵਿੱਚ ਹੀ ਰੋਕਿਆ ਗਿਆ, ਲੋਕਾਂ ਨੂੰ ਸੁਰੱਖਿਅਤ ਬਾਹਰ ਕੱਢ ਲਿਆ ਗਿਆ ਸਟੇਡੀਅਮ ਤੋਂ। ਐਮਰਜੈਂਸੀ ਗੇਟਸ ਬਣੇ ਸੀ ਸਟੇਡੀਅਮ ਦੇ, ਜਿਨ੍ਹਾਂ ਨੂੰ ਖੋਲ੍ਹਿਆ ਗਿਆ ਤੁਰੰਤ ਔਰ ਤੁਰੰਤ ਦਰਸ਼ਕਾਂ ਨੂੰ ਬਿਨਾਂ ਕਿਸੇ ਪੈਨਿਕ ਦੀ ਸਥਿਤੀ ਤੋਂ ਇਹ ਅਨਾਉਂਸ ਕੀਤਾ ਗਿਆ ਕਿ ਉਹ ਤੁਰੰਤ ਸਟੇਡੀਅਮ ਜਿਹੜਾ ਉਹ ਖਾਲੀ ਕਰ ਦੇਣ। ਐਮਰਜੈਂਸੀ ਗੇਟਸ ਖੁੱਲ੍ਹਦਿਆਂ ਹੀ ਸਟੇਡੀਅਮ ਨੂੰ ਖਾਲੀ ਕਰ ਲਿਆ ਗਿਆ ਤੇ ਜਿਹੜੀਆਂ ਅੰਦਰ ਲਾਈਟਾਂ ਚੱਲ ਰਹੀਆਂ ਸੀਗੀਆਂ ਤੁਰੰਤ, ਕਿਉਂਕਿ ਬਲੈਕ ਆਊਟ ਦੀ ਸਿਚੁਏਸ਼ਨ ਹੈ ਤਾਂ ਮੈਚ ਦੇ ਦੌਰਾਨ ਬਹੁਤ ਵੱਡਾ ਰਿਸਕ ਸੀਗਾ ਕਿ ਇੱਥੇ ਫਲੱਡ ਲਾਈਟਸ ਜਿਹੜੀਆਂ ਚੱਲਦੀਆਂ ਰਹਿਣ ਤੇ ਮੈਚ ਚੱਲਦਾ ਰਹੇ। ਨਾਰਥ ਇੰਡੀਆ ਦੇ ਵਿੱਚ ਸੀਗਾ, ਜੇ ਮੈਚ ਸਾਊਥ ਇੰਡੀਆ 'ਚ ਹੁੰਦਾ ਤਾਂ ਫਿਰ ਵੀ ਇਹਦੇ ਕੰਟੀਨਿਊ ਕੀਤੇ ਜਾਣ ਦੇ ਅਸਾਰ ਹੋ ਸਕਦੇ ਸੀਗੇ, ਪਰ ਟੈਂਸ ਸਿਚੁਏਸ਼ਨ ਸੀ। ਤਾਂ ਜਿਵੇਂ ਹੀ ਇਹ ਇਨਫੋਰਮੇਸ਼ਨ ਆਈ ਹੈ, ਗਰਾਊਂਡ ਨੂੰ ਐਵੈਕੂਏਟ ਕੀਤਾ ਗਿਆ, ਐਮਰਜੈਂਸੀ ਗੇਟ ਖੋਲ੍ਹੇ ਗਏ, ਲੋਕਾਂ ਨੂੰ ਬਾਹਰ ਕੱਢਿਆ ਗਿਆ, ਲਾਈਟਾਂ ਬੰਦ ਕਰ ਦਿੱਤੀਆਂ ਗਈਆਂ ਤੇ ਰੱਦ ਹੋਣ ਤੋਂ ਬਾਅਦ ਲੋਕਾਂ ਨੇ ਪਾਕਿਸਤਾਨ ਮੁਰਦਾਬਾਦ ਦੇ ਉੱਥੇ ਨਾਅਰੇ ਵੀ ਲਾਏ। ਤਾਂ ਪੁਲਿਸ ਨੇ ਉਹਨਾਂ ਨੂੰ ਤੁਰੰਤ ਉੱਥੋਂ ਇਵੈਕੂਏਟ ਕਰਨ ਦੇ ਲਈ, ਕਿਉਂਕਿ ਮੈਂ ਫਿਰ ਤੁਹਾਨੂੰ ਦੱਸ ਦਿੰਨਾ, ਮੈਂ ਖੁਦ ਆਪ ਪਿਛਲੇ ਚਾਰ ਤਰੀਕ ਨੂੰ ਉੱਥੇ ਮੌਜੂਦ ਸੀਗਾ। ਪਹਾੜੀ ਇਲਾਕਾ ਹੈ ਔਰ ਦੁਨੀਆ ਦੇ ਸਭ ਤੋਂ ਹਾਈਐਸਟ ਪੋਜੀਸ਼ਨ ਤੇ ਇਹ ਗਰਾਊਂਡ ਹੈਗਾ, ਜਿੱਥੇ ਸੜਕਾਂ ਬਹੁਤ ਭੀੜੀਆਂ ਨੇ ਔਰ ਤੰਗ ਨੇ ਔਰ ਇੰਨੀ ਪੰਦਰਾਂ ਚੌਦਾਂ ਪੰਦਰਾਂ ਹਜ਼ਾਰ ਦੀ ਕਪੈਸਿਟੀ ਵਾਲੇ ਇਸ ਗਰਾਊਂਡ ਦੇ ਵਿੱਚ ਬੜਾ ਮੁਸ਼ਕਿਲ ਹੋ ਜਾਂਦਾ ਹੈ। ਮੋਹਾਲੀ ਤੋਂ ਸਾਡੇ ਕੋਲੇ ਇਨਫੋਰਮੇਸ਼ਨ ਆ ਰਹੀ ਹੈ, ਸਾਡੀ ਸਾਡੀ ਸਹਿਯੋਗੀ ਕਰਮਨ ਮਿਗਲਾਨੀ ਨੇ ਹੁਣੇ ਸਾਂਝੀ ਕੀਤੀ ਹੈ ਕਿ ਪੁਲਿਸ ਜਿਹੜੀ ਹੈ ਦੁਕਾਨਾਂ ਬੰਦ ਕਰਾ ਰਹੀ ਹੈ। ਚੰਡੀਗੜ੍ਹ ਤੇ ਮੋਹਾਲੀ ਦੇ ਵਿੱਚ ਲੋਕਾਂ ਨੂੰ ਘਰਾਂ ਨੂੰ ਜਾਣ ਨੂੰ ਕਹਿ ਦਿੱਤਾ ਗਿਆ ਹੈ ਕਿ ਦੁਕਾਨਾਂ ਬੰਦ ਕਰਕੇ ਘਰਾਂ ਨੂੰ ਚਲੇ ਜਾਓ। ਸਾਇਰਨ ਵੱਜ ਰਹੇ ਨੇ। ਚੰਡੀਗੜ੍ਹ ਤੇ ਮੋਹਾਲੀ ਦੇ ਵਿੱਚ ਬਲੈਕਆਊਟ ਕੀਤਾ ਗਿਆ, ਜਿਵੇਂ ਮੈਂ ਪਹਿਲਾਂ ਤੁਹਾਨੂੰ ਦੱਸਿਆ ਸੀ। ਮੈਂ ਇੱਕ ਵਾਰ ਫਿਰ ਦਰਸ਼ਕਾਂ ਨੂੰ ਇਹ ਅਪੀਲ ਕਰਨਾ ਚਾਹੁੰਦਾ, ਜੇ ਤੁਸੀਂ ਚੰਡੀਗੜ੍ਹ, ਮੋਹਾਲੀ ਜਾਂ ਪੰਜਾਬ ਦੇ ਕਿਸੇ ਵੀ ਇਲਾਕੇ ਦੇ ਵਿੱਚ ਸਾਨੂੰ ਸੁਣ ਰਹੇ ਹੋ, S M T V ਨੂੰ ਸੁਣ ਰਹੇ ਹੋ, ਤਾਂ ਪੈਨਿਕ ਨਾ ਕ੍ਰੀਏਟ ਕੀਤਾ ਜਾਵੇ। ਅਸੀਂ ਵਚਨਬੱਧ ਆ ਕਿ ਤੁਹਾਨੂੰ ਸੈਂਸੇਸ਼ਨਲਾਈਜ਼ ਕਰਕੇ ਕੋਈ ਵੀ ਜਾਣਕਾਰੀ ਨਹੀਂ ਦੇਵਾਂਗੇ, ਪੁਖਤਾ ਤੇ ਰਾਈਟ ਜਾਣਕਾਰੀ ਦੇਵਾਂਗੇ, ਪਰ ਇਸ ਮੌਕੇ ਤੇ ਆਪਣਾ ਤੇ ਪ੍ਰਸ਼ਾਸਨ ਦਾ ਧਿਆਨ ਜਿਹੜਾ ਖਿਆਲ ਰੱਖਣਾ ਲਾਜ਼ਮੀ ਹੈ। ਇਸ ਕਰਕੇ ਸਾਥ ਦਿਓ। ਜੇਕਰ ਬਲੈਕ ਆਊਟ ਕੀਤਾ ਗਿਆ ਤਾਂ ਜਿਵੇਂ ਉਸ ਦਿਨ ਡਰਿਲ ਹੋ ਰਹੀ ਸੀ, ਬਹੁਤ ਸਾਰੇ ਲੋਕ ਇਹ ਸਵਾਲ ਕਰ ਰਹੇ ਸੀਗੇ ਕਿ ਡਰਿਲ ਦਾ ਫਾਇਦਾ ਕੀ ਹੈ, ਤਾਂ ਡਰਿਲ ਦਾ ਇਹ ਫਾਇਦਾ ਹੈ ਕਿ ਹੁਣ ਜਿਹੜੀ ਸਿਚੁਏਸ਼ਨ ਬਣੀ ਹੈ ਤਾਂ ਆਪੋ ਆਪਣੇ ਘਰਾਂ ਦੇ ਅੰਦਰ ਜਾਓ, ਆਪਣੀਆਂ ਦੁਕਾਨਾਂ ਤੁਸੀਂ ਜੇਕਰ ਮੋਹਾਲੀ, ਚੰਡੀਗੜ੍ਹ ਦੇ ਵਿੱਚੋਂ ਜਾਂ ਬਾਰਡਰ ਏਰੀਆ ਦੇ ਵਿੱਚੋਂ ਬੰਦ ਕਰਕੇ, ਲਾਈਟਾਂ ਬੰਦ ਕਰਕੇ ਆਪਣੇ ਘਰਾਂ ਦੇ ਵਿੱਚ ਜਾ ਕੇ ਬੈਠੋ। ਇਸ ਸਿਚੁਏਸ਼ਨ ਦੇ ਵਿੱਚ ਐਡਮਿਨਿਸਟ੍ਰੇਸ਼ਨ ਦਾ ਸਾਥ ਦੇਣਾ, ਆਰਮੀ ਦਾ ਸਾਥ ਦੇਣਾ, ਪੁਲਿਸ ਦਾ ਸਾਥ ਦੇਣਾ ਤੁਹਾਡਾ ਇਹ ਲਾਜ਼ਮੀ ਬਣ ਜਾਂਦਾ।